2.5-3 ਸਾਲ ਤੋਂ ਲੈ ਕੇ ਗੰਦਾ ਪਾਣੀ ਇਹਨਾਂ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਚਲਾ ਗਿਆ। ਜਾਂ ਬੱਚੇ ਆਉਂਦੇ ਆ, ਜਦੋਂ ਪਾਣੀ ਇੰਨਾ ਗਰਮ ਹੁੰਦਾ, ਬੁਰਾ ਹਾਲ ਹੁੰਦਾ, ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਆ। ਸ਼ਰੇਆਮ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਜਾ ਰਿਹਾ, ਉਹ ਪ੍ਰਸ਼ਾਸਨ ਨੂੰ ਦਿਖ ਨਹੀਂ ਰਿਹਾ।
ਘੰਟਾ ਤਾਂ ਕਿਸੇ ਬੱਚੇ ਨੂੰ ਲੇਟ ਛੱਡ ਕੇ ਆਉਨੇ ਆ, ਘੰਟਾ ਕਿਸੇ ਨੂੰ ਪਹਿਲਾਂ ਲਿਆਉਣੇ ਆ। ਦੱਸੋ ਕੀ ਪੜ੍ਹਾਈ ਹੈਗੀ? ਸਾਡੇ ਚੁੱਲ੍ਹੇ ਦੇ ਉੱਤੇ ਤਾਂ ਗੰਦ ਜਾ ਰਿਹਾ।
ਰਿਸ਼ਤੇਦਾਰ ਆਏ ਸੀ ਜੀ, ਸੰਧਾਰਾ ਲੈ ਕੇ ਆਏ ਸੀ ਤੀਆਂ ਦਾ। ਮੈਂ ਮੂਹਰੇ ਸੀਗੀ, ਮੇਰੇ ਨਾਲ ਹੀ ਆਏ ਸੀ। ਚੱਪਲਾਂ ਵਿੱਚ ਰਹਿ ਗਈਆਂ ਭਤੀਜ ਨੂੰ ਦੀਆਂ, ਸੈਂਡਲ ਸੀਗੇ, ਫਿਰ ਦੁਬਾਰਾ ਕੱਢ ਕੇ ਲਿਆਂਦੇ ਜੀ ਜਾ ਕੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਲਗਾਤਾਰ ਵਾਅਦੇ ਕੀਤੇ ਜਾਂਦੇ ਆ, ਕਿਉਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀ ਤੇ ਇਹ ਵੀ ਕਿਹਾ ਸੀ ਵੀ ਕਿਸੇ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਵੇਗਾ ਤੇ ਸਾਰੇ ਲੋਕਾਂ ਦੇ ਜਿਹੜੇ ਮਸਲੇ ਉਹ ਹੱਲ ਹੋਣਗੇ। ਪਰ ਅੰਬੇਦਕਰ ਪਾਰਕ ਦੇ ਵਿੱਚ ਮਿੰਨੀ ਸਕੱਤਰੇਤ ਦੇ ਕੋਲ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਤਸਵੀਰਾਂ ਦੇ ਵਿੱਚ ਦਲਿਤ ਅੱਤਿਆਚਾਰ ਰੋਕੋ ਸੰਘਰਸ਼ ਮੋਰਚੇ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਨਾਲ ਹੀ ਤੁਹਾਨੂੰ ਸਕੂਲ ਦੇ ਬੱਚਿਆਂ ਦੀਆਂ ਵੀ ਤਸਵੀਰਾਂ ਦੇਖ ਰਹੇ ਹੋ, ਜਿਹੜੇ ਉਹ ਗੰਦੇ ਪਾਣੀ ਦੇ ਵਿੱਚ ਦੀ ਛੋਟੇ-ਛੋਟੇ ਬੱਚੇ ਲੰਘ ਕੇ ਜਾ ਰਹੇ ਨੇ। ਇਹ ਫੂਲ ਟਾਊਨ, ਜਿਹੜੀ ਰਾਮਪੁਰਾ ਫੂਲ ਦੇ ਕੋਲ ਜਿਹੜਾ ਫੂਲ ਆ, ਉੱਥੇ ਟਾਊਨ ਆ ਇੱਕ, ਟਾਊਨ ਦੇ ਵਿੱਚ ਜਿਹੜੀ ਇਹ ਮਸਲਾ ਜਿਸ ਨੂੰ ਲੈ ਕੇ ਇਹ ਲਗਾਤਾਰ ਜਿਹੜੀ ਇਹ ਜਥੇਬੰਦੀ ਆ ਸੰਘਰਸ਼ ਕਰ ਰਹੀ ਆ, ਉਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਦੇ ਆ ਵੀ ਅਕਸਰ ਇਹ ਮਾਮਲਾ ਕੀ ਆ। ਕੀ ਨਾਮ ਹੈ ਜੀ ਤੁਹਾਡਾ?
ਮੈਂ ਜਗਦੀਪ ਸਿੰਘ ਗਹਿਰੀ, ਆਗੂ ਸ਼੍ਰੋਮਣੀ ਅਕਾਲੀ ਦਲ, ਚੇਅਰਮੈਨ ਦਲਿਤ ਅੱਤਿਆਚਾਰ ਰੋਕੋ ਸੰਘਰਸ਼ ਮੋਰਚਾ ਪੰਜਾਬ।
ਗਹਿਰੀ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਫੋਟੋਆਂ ਵੀ ਆ, ਨਿੱਕੇ ਨਿੱਕੇ ਬੱਚੇ ਆ ਜਿਹੜੇ ਗੰਦੇ ਪਾਣੀ ਦੇ ਵਿੱਚ ਹੀ ਲੰਘ ਕੇ ਆ ਰਹੇ ਆ, ਇਕੱਠੇ ਹੋਏ ਹੋ, ਆਖਰ ਮਾਮਲਾ ਕੀ ਹੈ?
ਅੱਜ ਇਹ ਕਲਿਆਣ ਸਾਹਿਬ, ਅੱਜ ਇਹ ਜਿਹੜਾ ਮਸਲਾ, ਇਹ ਪਿੰਡ ਫੂਲ ਟਾਊਨ ਦਾ ਮਸਲਾ ਜੀ, ਜ਼ਿਲ੍ਹਾ ਬਠਿੰਡਾ ਵਿਖੇ, ਜਿੱਥੇ ਮਾਨਯੋਗ ਐਸਡੀਐਮ ਸਾਹਿਬ ਬਕਾਇਦਾ ਤੌਰ ਤੇ ਬਹਿੰਦੇ ਨੇ, ਕਿਉਂਕਿ ਉਹ ਵੀ ਸਮਾਜ ਦੀ, ਗਰੀਬ ਲੋਕਾਂ ਦੀ ਹਰ ਸਮੱਸਿਆ ਦਾ ਹੱਲ ਕਰਨ ਦੇ ਲਈ ਉਹ ਉੱਥੇ ਮਾਨਯੋਗ ਐਸਡੀਐਮ ਸਾਹਿਬ ਬਹਿੰਦੇ ਨੇ। ਪਰ ਅੱਜ ਤੱਕ ਐਸਡੀਐਮ ਸਾਹਿਬ ਨੂੰ ਛੱਡੋ, ਇਸ ਸੰਬੰਧ ਦੇ ਵਿੱਚ ਜੋ ਇਹ ਤੁਸੀਂ ਦੇਖ ਰਹੇ ਹੋ ਪਾਣੀ ਦਾ ਮਸਲਾ, ਇਹਦੇ ਸੰਬੰਧ 'ਚ ਮਾਨਯੋਗ ਡੀਸੀ ਸਾਹਿਬ ਨੂੰ ਵੀ ਮਿਲ ਚੁੱਕਿਆ ਤਿੰਨ ਵਾਰ, ਕਿਸੇ ਕਿਸਮ ਦੀ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਹ ਮਸਲਾ ਇਹ ਆ ਵੀ ਫੂਲ ਟਾਊਨ ਦੇ ਵਿੱਚ ਇੱਕ ਵਾਰਡ ਨੰਬਰ 1 ਆ, ਜਿੱਥੇ 2500 ਦੇ ਕਰੀਬ ਦੀ ਜਿਹੜੀ ਹੈਗੀ ਆਬਾਦੀ ਹੈਗੀ ਉੱਥੇ। ਉਸ ਏਰੀਏ ਦੇ ਵਿੱਚ ਮੀਂਹ ਦੇ ਪਾਣੀ ਸਮੇਂ ਨਹੀਂ ਇਕੱਲਾ, ਇਹ 2.5-3 ਸਾਲ ਤੋਂ ਲੈ ਕੇ ਗੰਦਾ ਪਾਣੀ ਇਹਨਾਂ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਚਲਾ ਗਿਆ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਭਗਤ ਜੀ ਦਾ ਗੁਰੂ ਘਰ ਆ, ਉਹ ਗੁਰੂ ਘਰ ਦੇ ਵਿੱਚ ਚਲਾ ਜਾਂਦਾ। ਉੱਥੇ ਇੱਕ ਜਿਹੜਾ ਸਕੂਲ ਬਣਿਆ ਹੋਇਆ ਬੱਚਿਆਂ ਦਾ, ਸਕੂਲ ਦੇ ਵਿੱਚੋਂ ਪਾਣੀ ਚਲਾ ਜਾਂਦਾ ਤੇ ਛੋਟੇ ਛੋਟੇ ਬੱਚੇ ਉਹ ਸਕੂਲ ਦੇ ਵਿੱਚ ਹੀ ਵਰਦੀਆਂ ਪਾ ਕੇ ਚਲੇ ਜਾਂਦੇ ਆ। ਜਦੋਂ ਦੇਖ ਰਹੇ ਹੋ ਤੁਸੀਂ, ਬੱਚੇ ਵਿਚਾਰੇ ਸਕੂਲ ਜਾਂਦੇ ਉੱਤੇ ਕਈ ਵਾਰੀ ਤਿਲਕ ਕੇ ਡਿੱਗ ਪੈਂਦੇ ਆ, ਬੱਚਿਆਂ ਨੂੰ ਸਕੂਲ ਤੋਂ ਵਾਪਸ ਆਉਣਾ ਪੈਂਦਾ। ਜਾਂ ਬੱਚੇ ਆਉਂਦੇ ਆ, ਜਦੋਂ ਪਾਣੀ ਇੰਨਾ ਗਰਮ ਹੁੰਦਾ, ਬੁਰਾ ਹਾਲ ਹੁੰਦਾ, ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਆ। ਮੇਨ ਰਾਹ ਉਸ ਏਰੀਏ ਦਾ ਮੇਨ ਰਾਹ ਉਹ, ਹੋਰ ਰਸਤਾ ਕੋਈ ਹੈ ਨਹੀਂ ਕਿਸੇ ਕਿਸਮ ਦਾ ਵੀ। ਇਸ ਕਰਕੇ ਪਸ਼ੂਆਂ ਨੂੰ ਕਿੰਨੀਆਂ ਬਿਮਾਰੀਆਂ ਉੱਥੇ ਲੱਗੀਆਂ ਹੋਈਆਂ ਗੀਆਂ। ਤੇ ਸਾਡੀ ਆ ਬੀਬੀ ਨਾਲ ਖੜੀ ਆ, ਉਹ ਵਿਚਾਰੀ ਤਿਲਕ ਡਿੱਗ, ਉਹਦਾ ਗੁੱਟ ਟੁੱਟਿਆ, ਇੱਕ ਮੁੰਡੇ ਦਾ ਜਿਹੜਾ ਹੈਗਾ ਚੂਲਾ ਟੁੱਟ ਗਿਆ ਤਿਲਕ ਕੇ। ਮਤਲਬ ਕਾਫੀ ਪ੍ਰੋਬਲਮਾਂ ਜਿਹੜਾ ਗਰੀਬ ਲੋਕਾਂ ਨੂੰ ਉੱਥੇ ਜਿਹੜੀਆਂ ਆ ਰਹੀਆਂ ਤੇ ਕਿਹੜਾ ਪ੍ਰਸ਼ਾਸਨ ਜਿਹੜਾ ਹੈਗਾ ਉਹਨੂੰ ਕਿਸੇ ਕਿਸਮ ਦਾ ਕੋਈ ਧਿਆਨ ਨਹੀਂ ਗਿਆ ਇਹਨਾਂ ਦੇ ਕੋਈ ਸਮੱਸਿਆ ਆਈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਕੂਲਰਾਂ ਦੇ ਵਿੱਚ ਪਾਣੀ ਚੈੱਕ ਕਰੋ, ਗਮਲਿਆਂ ਦੇ ਵਿੱਚ ਪਾਣੀ ਚੈੱਕ ਕਰੋ, ਕੋਈ ਡੇਂਗੂ ਨਾ ਫੈਲ ਜੇ, ਕੋਈ ਬਿਮਾਰੀ ਨਾ ਫੈਲ ਜੇ। ਜਿਹੜਾ ਸ਼ਰੇਆਮ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਜਾ ਰਿਹਾ, ਉਹ ਪ੍ਰਸ਼ਾਸਨ ਨੂੰ ਦਿਖ ਨਹੀਂ ਰਿਹਾ। ਕਿਉਂ ਨਹੀਂ ਦਿਖ ਰਿਹਾ? ਕਿਉਂਕਿ ਤਕੜੇ ਲੋਕਾਂ ਦੇ ਜਾ ਕੇ ਉਹ ਘਰਾਂ ਦੇ ਜਾਂ ਅਫਸਰਾਂ ਦੇ ਆਪਨਾਂ ਦੇ ਜਾ ਕੇ ਕੂਲਰ ਚੈੱਕ ਕਰਦੇ ਆ ਤੇ ਪਰ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਕੇ ਧਿਆਨ ਨਹੀਂ ਦਿੰਦੇ। ਪੰਜਾਬ ਸਰਕਾਰ ਕਹਿੰਦੀ ਸੀ ਕਿ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਗੱਲਬਾਤ ਸੁਣਿਆ ਕਰਾਂਗੇ। ਤੁਸੀਂ ਪੰਜਾਬ ਸਰਕਾਰ ਦਾ ਉੱਤੇ ਐਮਐਲਏ ਮੰਤਰੀ ਦਾ ਹੁਣ ਦੀ ਦੂਰ ਦੀ ਗੱਲ, ਇਹ ਤੇ ਮਾਨਯੋਗ ਡੀਸੀ ਸਾਹਿਬ ਨੂੰ ਕਿੰਨੇ ਵਾਰ ਅਸੀਂ ਆ ਚੁੱਕੇ ਹਾਂ। ਏਡੀਸੀ ਅਰਬਨ ਨਾਲ ਗੱਲ ਹੋਈ ਆ, ਉਦੋਂ ਵੀ ਡੀਸੀ ਸਾਹਿਬ ਹੈ ਨਹੀਂ ਸੀ। ਅੱਜ ਵੀ ਅਸੀਂ ਦੋ ਵਾਰ ਜਿਹੜਾ ਹੈਗਾ ਦਫ਼ਤਰ ਦੇ ਵਿੱਚ ਗੱਲ ਹੋ ਚੁੱਕੀ ਹੈ ਕਿ ਡੀਸੀ ਸਾਹਿਬ ਮੀਟਿੰਗਾਂ ਦੇ ਵਿੱਚ ਹਜੇ ਵੀ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਮਿਲੇ ਨਹੀਂ। ਅੱਜ ਅਸੀਂ ਤੀਜੀ ਵਾਰ ਜਿਹੜਾ ਹੈਗਾ ਮੰਗ ਪੱਤਰ ਲਈ ਇੱਕ ਨੋਟਿਸ ਦੇਣ ਵਾਸਤੇ ਤੇ ਆਏ ਆ ਕਿ ਜੇਕਰ ਇਹਨਾਂ ਗਰੀਬ ਘਰਾਂ ਦੇ ਵਿੱਚ ਜੋ ਗੰਦਾ ਪਾਣੀ ਉਹ ਵੜਿਆ ਹੋਇਆ, ਉਹਦਾ ਬਦਲਵਾਂ ਪ੍ਰਬੰਧ ਨਹੀਂ ਕੀਤਾ ਜਾਂਦਾ, ਉਥੋਂ ਪਾਣੀ ਨਹੀਂ ਸੁਕਾਇਆ ਜਾਂਦਾ, ਉਥੋਂ ਜਿਹੜਾ ਹੈਗਾ ਜਿਵੇਂ ਆਮ ਪਰਿਵਾਰਾਂ ਦੇ ਲੋਕ ਰਹਿੰਦੇ ਆ, ਜਿਵੇਂ ਉੱਥੇ ਤਕੜੇ ਘਰਾਂ ਦੇ ਲੋਕਾਂ ਦੇ ਘਰਾਂ ਦੇ ਮੂਹਰੇ ਸਾਫ਼ ਸਫਾਈਆਂ ਇਸ ਤਰ੍ਹਾਂ ਨਹੀਂ ਹੁੰਦੀਆਂ, ਇਹਨਾਂ ਗਰੀਬ ਲੋਕਾਂ ਦੇ ਘਰ ਜਿਹੜਾ ਵਧੀਆ ਸਾਫ਼ ਸਫਾਈ ਉੱਥੇ ਨਹੀਂ ਹੁੰਦੀ, ਤਾਂ ਓਨਾ ਚਿਰ ਇਹ ਤਿੱਖਾ ਸੰਘਰਸ਼ ਜਾਰੀ ਰਹੇਗਾ ਜਿੰਨਾ ਚਿਰ ਪ੍ਰਸ਼ਾਸਨ ਨਹੀਂ ਗੱਲ ਸੁਣੇਗਾ, ਸਰਕਾਰ ਨਹੀਂ ਗੱਲ ਸੁਣੂਗੀ। ਜਿਹੜਾ ਵੀ ਕੋਈ ਤਿੱਖਾ ਸੰਘਰਸ਼ ਕਰਨਾ ਪਿਆ, ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।
ਜੇ ਬਿਮਾਰੀਆਂ ਦੀ ਗੱਲ ਕਰੀ ਜਾਵੇ, ਇਸ ਤਰ੍ਹਾਂ ਦੇ ਮੌਸਮ ਵਿੱਚ ਤਾਂ ਵੈਸੇ ਹੀ ਬਿਮਾਰੀਆਂ ਜਿਹੜੀਆਂ ਕਾਫੀ ਲੱਗ ਜਾਂਦੀਆਂ, ਪਰ ਗੰਦੇ ਪਾਣੀ ਦੇ ਵਿੱਚ ਛੋਟੇ ਛੋਟੇ ਬੱਚੇ ਆ, ਲੱਗਦਾ ਵੀ ਆਉਣ ਵਾਲਾ ਜਿਹੜਾ ਭਵਿੱਖ ਆ, ਜਿਹੜੇ ਬੱਚੇ ਸਾਡਾ ਆਉਣ ਵਾਲੇ ਬਣਨਗੇ ਉਹ, ਤੇ ਉਹਨਾਂ ਨੂੰ ਬਿਮਾਰੀਆਂ ਦਾ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ।
ਦੇਖੋ, ਬੱਚਿਆਂ ਨੂੰ ਤਾਂ ਉਹੀ ਤਾਂ ਅਸੀਂ ਗੱਲ ਕਰ ਰੱਖੇ ਆ ਵੀ ਮਾਂ ਪਿਓ ਦਾ ਨਾ ਇੱਕ ਉਮੀਦ ਹੁੰਦੀ ਆ ਕਿ ਅਸੀਂ ਬੱਚੇ ਨੂੰ, ਜੇ ਅਸੀਂ ਦਿਹਾੜੀ ਮਜ਼ਦੂਰੀ ਕਰਨੇ ਆ, ਕਿ ਸਾਡਾ ਜਿਹੜਾ ਬੱਚਾ ਉਹ ਨਾ ਦਿਹਾੜੀ ਮਜ਼ਦੂਰੀ ਕਰੇ, ਸਾਡਾ ਬੱਚਾ ਪੜ੍ਹ ਲਿਖ ਕੇ ਕੋਈ ਚੰਗਾ ਅਫਸਰ ਬਣੇ। ਉਹਦੇ ਸਰਕਾਰੀ ਸਕੂਲ ਆ, ਜਦੋਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ ਵਾਸਤੇ ਹੀ ਬੱਚਿਆਂ ਨੂੰ ਭੇਜਦੇ ਆ। ਜੇ ਬੱਚਿਆਂ ਨੂੰ ਕੋਈ ਬਿਮਾਰੀ ਲੱਗ ਗਈ ਜਾਂ ਬੱਚਿਆਂ ਦੇ, ਦੱਸ ਰਹੀ ਆ ਬੀਬੀ, ਕੋਈ ਸਰੀਰ ਦੇ ਵਿੱਚ ਕੋਈ ਇਨਫੈਕਸ਼ਨ ਹੋਈ ਪਈ ਆ, ਕੋਈ ਗਮੋੜੀਆਂ ਹੋਈਆਂ ਪਈਆਂ, ਸਕਿਨ ਖਰਾਬ ਹੋਈ ਪਈ ਆ ਬੱਚਿਆਂ ਦੀ, ਉਹ ਜਿਹੜੇ ਬੱਚੇ ਨੂੰ ਪ੍ਰੋਬਲਮ ਆ ਗਈ ਕੋਈ, ਉਹਦਾ ਬ੍ਰੇਨ ਤੌਰ ਤੇ ਕਿਵੇਂ ਡਿਵੈਲਪ ਹੋਊਗਾ, ਕਿਵੇਂ ਉਹ ਪੜ੍ਹਾਈ ਦੇ ਵਿੱਚ ਅੱਗੇ ਜਾਊਗਾ? ਇਹਦਾ ਸਰਕਾਰ ਨੂੰ ਤਾਂ ਕਿਸੇ ਕਿਸਮ ਦਾ ਕੋਈ ਜਿਹੜਾ ਧਿਆਨ ਨਹੀਂ ਹੈਗਾ।
ਇੱਕ ਤੁਸੀਂ ਤੀਜੀ ਵਾਰ ਆਏ ਆ, ਦੋ ਵਾਰੀ ਪਹਿਲਾਂ ਮੰਗ ਪੱਤਰ ਦੇ ਚੁੱਕੇ ਆ। ਡਿਪਟੀ ਕਮਿਸ਼ਨਰ ਸਾਹਿਬ ਜੇ ਪਹਿਲਾਂ ਮਿਲੇ ਸੀ ਤਾਂ ਕੀ ਕਿਹਾ ਸੀ?
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪਹਿਲਾਂ ਵੀ ਨਹੀਂ ਮਿਲੇ, ਅੱਜ ਵੀ ਅਸੀਂ ਉੱਥੇ ਆਫਿਸ ਦੇ ਵਿੱਚ ਗੱਲ ਕੀਤੀ ਹੈ। ਅੱਜ ਵੀ ਅਸੀਂ ਦੱਸਿਆ ਵੀ ਇੱਦਾਂ ਕਰਕੇ ਕੋਈ ਸਮੱਸਿਆ ਜੀ, ਡੈਪੂਟੇਸ਼ਨ ਮਿਲਣਾ ਹੈਗਾ। ਅੱਜ ਵੀ ਕਹਿੰਦੇ ਹਾਲੇ ਡੀਸੀ ਸਾਹਿਬ ਕੋਲ ਟਾਈਮ ਨਹੀਂ। ਚਲੋ ਜੇ ਟਾਈਮ ਦਿੰਦੇ ਆ ਤਾਂ ਮਿਲਾਂਗੇ। ਪਰ ਉਸ ਦਿਨ ਪਹਿਲਾਂ ਵੀ ਅਸੀਂ ਆਏ ਸੀ ਤਾਂ ਉਹਦੇ ਵੀ ਮੈਡਮ ਜਿਹੜੇ ਏਡੀਸੀ ਅਰਬਨ, ਉਹਨਾਂ ਨੂੰ ਮਿਲ ਚੁੱਕੇ ਸੀ। ਇਹ ਪਰ ਤੁਸੀਂ ਵੀ ਗੱਲ ਕਰੋਗੇ ਪ੍ਰਸ਼ਾਸਨ ਦੇ ਨਾਲ, ਸਾਰਾ ਮਸਲਾ ਪ੍ਰਸ਼ਾਸਨ ਦੇ ਧਿਆਨ 'ਚ ਆਲਰੇਡੀ, ਪਰ ਗੂੜ੍ਹੀ ਨੀਂਦ ਸੁੱਤਾ ਪਿਆ, ਕੋਈ ਵੀ ਇਹਨਾਂ ਵੱਲੋਂ ਕੋਈ ਧਿਆਨ ਨਹੀਂ ਦੇ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਵਾਕਈ ਲੋਕ ਇਹ ਸੜਕਾਂ ਤੇ ਨਿਕਲਣ ਲਈ ਇਹਨਾਂ ਲੋਕਾਂ ਨੂੰ ਮਜਬੂਰ ਕਰ ਰਹੇ ਆ। 50 ਲੱਖ ਰੁਪਏ ਸਾਥੀ ਦੱਸ ਰਹੇ ਆ, 50 ਲੱਖ ਰੁਪਈਆ ਟੋਭੇ ਵਾਸਤੇ ਆ ਚੁੱਕਿਆ ਸੀਗਾ। ਮੇਰੇ ਸਾਹਮਣੇ ਮੈਡਮ ਏਡੀਸੀ ਅਰਬਨ ਨੇ ਉਸ ਟਾਈਮ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਉੱਥੇ ਜਿਹੜਾ ਹੈਗਾ 50 ਲੱਖ ਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਉਹ ਖੁਰਦ-ਬੁਰਦ ਹੋ ਗਿਆ ਤੇ 50 ਲੱਖ ਰੁਪਈਆ ਉੱਥੇ ਲਾਇਆ ਨਹੀਂਗਾ ਫੂਲ ਦੇ ਵਿੱਚ, ਉਹ ਖੁਰਦ-ਬੁਰਦ ਕਰਤਾ ਗਿਆ। ਪੈਸਾ ਇੱਕ ਪੈਸਾ ਵੀ ਨਹੀਂ ਉੱਥੇ ਜਿਹੜਾ ਹੈਗਾ ਲਾਇਆ ਗਿਆ।
ਹੋਰ ਵੀ ਨੇ ਸਾਡੇ ਨਾਲ ਬੀਬੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰੇਗਾ। ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ ਹੈ ਵੀਰ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਗੰਦਾ ਪਾਣੀ ਨਾਲ ਕਿਸ
ਗੰਦਾ ਪਾਣੀ ਵੀਰ ਜੀ, ਤੁਹਾਨੂੰ ਵੀਰ ਜੀ ਦੱਸੀ ਜਾਂਦੇ ਨੇਗੇ ਵੀ ਬਹੁਤ ਬੁਰਾ ਹਾਲ ਹੈਗਾ ਵੀ ਪੜ੍ਹਾਈ ਲਿਖਾਈ ਦਾ। ਐਸ ਉਸ ਨਾਲ ਤਾਂ ਫਿਰ ਪੜ੍ਹਾਈ ਲਿਖਾਈ ਵੀ ਨਹੀਂ ਕਰਾਈ ਜਾਂਦੀ। ਜਦੋਂ ਬੱਚੇ ਤੱਕ ਹੁਣ ਘਰੇ ਬੈਠੇ ਆ, ਬੱਚੇ ਘਰੇ ਬੈਠੇ ਆ, ਬੱਚੇ ਜਾ ਨਹੀਂ ਸਕਦੇ, ਡਿੱਗਦੇ ਆ ਪਾਣੀ ਦੇ ਵਿੱਚ, ਆਪਦੀਆਂ ਵਰਦੀਆਂ ਭਿਉਂ ਲਿਆਉਂਦੇ ਨੇਗੇ, ਗਮੋੜੀਆਂ ਹੋਈਆਂ ਪਈਆਂ ਪਿੰਡੇ ਤੇ, ਤੇ ਬੱਚਿਆਂ ਨੂੰ ਅਸੀਂ ਭੇਜੀਏ ਵੀ ਕਿਹੜੇ ਟਾਈਮ? ਅੱਛਾ, ਸਾਡੇ ਬੱਚੇ ਆ ਜਿਹੜੇ ਸਾਡੇ ਹੁਣ ਪੋਤੇ ਪੋਤੀਆਂ ਸਾਡੇ, ਉਹ ਤਾਂ ਐਂ ਡਿੱਗੀ ਜਾਂਦੇ ਆ। ਜਿਹੜੇ ਸਾਡੇ ਬੱਚੇ ਆ ਉਹ ਦਿਹਾੜੀ ਕਰਨ ਕਿ ਆਪਦੇ ਬੱਚਿਆਂ ਨੂੰ ਲਿਆਉਣ? ਘੰਟਾ ਤਾਂ ਕਿਸੇ ਬੱਚੇ ਨੂੰ ਲੇਟ ਛੱਡ ਕੇ ਆਉਣੇ ਆ, ਘੰਟਾ ਕਿਸੇ ਨੂੰ ਪਹਿਲਾਂ ਲਿਆਉਣੇ ਆ, ਦੱਸੋ ਕੀ ਪੜ੍ਹਾਈ ਹੈਗੀ? ਹੁਣ ਅਸੀਂ ਤਾਂ ਮੈਡਮਾਂ ਨੂੰ ਕਹਿ ਛੱਡਿਆ ਗਾ ਵੀ ਮੈਡਮ ਜੀ, ਸਾਡੇ ਬੱਚੇ ਸਕੂਲ ਨਹੀਂ ਆਉਣਗੇ, ਮੇਨ ਰਸਤਾ ਜਿਹੜਾ ਸਾਡਾ ਗੰਦਾ ਹੋ ਰਿਹਾ ਗਾ, ਸਾਡੇ ਬੱਚੇ ਸੀਵਰੇਜ 'ਚ ਡਿੱਗ ਪਏ, ਸਾਡਾ ਕੋਈ ਬੱਚਾ ਮਰ ਜੂ। ਮਰੀ ਵੀ ਜਾਂਦੇ ਆ, ਡਿੱਗੀ ਜਾਂਦੇ ਆ, ਕੱਢਦੇ ਆ ਅਸੀਂ, ਸਾਡੇ ਆਪ ਦੇ ਖੁਦ ਦੇ ਪੈਰ ਖਰਾਬ ਹੋਏ ਪਏ ਆ। ਅੱਛਾ, ਜਿਹੜਾ ਕਹਿੰਦੇ ਆ ਵੀ ਕੂਲਰਾਂ ਫਰਿੱਜਾਂ ਦਾ ਪਾਣੀ, ਉਹ ਕੂਲਰਾਂ ਫਰਿੱਜਾਂ ਦਾ ਪਾਣੀ ਕੀ ਆ? ਸਾਡੇ ਉੱਥੇ ਵੇਖੋ, ਪਾਣੀ ਦਾ ਹੱਥ ਨੂੰ ਚਾਰ ਰੰਗ ਬਦਲਦਾ। ਪਹਿਲਾਂ ਤਾਂ ਗੰਦਾ ਪਾਣੀ ਕਾਲਾ ਪਾਣੀ ਹੋ ਜਾਂਦਾ, ਉਦੋਂ ਬਾਅਦ ਉਹ ਚਿੱਟਾ ਹੋ ਜਾਂਦਾ, ਉਦੋਂ ਬਾਅਦ ਉਹ ਲਾਲ ਹੋ ਜਾਂਦਾ, ਫਿਰ ਝੱਗ ਜਿਹੀ ਆ ਜਾਂਦੀ ਆ। ਉਹਦੇ ਵਿੱਚ ਦੀ ਵੀਰ ਜੀ ਅਸੀਂ ਆਪ ਖੁਦ ਲੰਘਦੇ ਆ ਉਹ ਗੰਦੇ ਪਾਣੀ ਵਿੱਚ ਦੀ।
ਵੋਟਾਂ ਆਉਂਦੀਆਂ ਮੈਂ ਲੀਡਰ ਆਉਂਦੇ ਆ, ਜਿੱਤ ਕੇ ਚਲੇ ਵੀ ਜਾਂਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਤੁਹਾਨੂੰ ਉਮੀਦਾਂ ਹੋਣੀਆਂ ਵੀ ਸੁਧਾਰ ਹੋ ਜਾਊਗਾ।
ਉਮੀਦਾਂ ਸੀਗੀਆਂ ਵੀਰੇ ਵੀ ਇਹਦੀ ਐਤਕੀ ਬਦਲਾਅ ਹੋਊਗਾ, ਕੁਛ ਨਾ ਕੁਛ ਸੁਧਾਰ ਹੋਊਗਾ, ਪਰ ਨਹੀਂ ਹੋਇਆ। ਸੀ ਤਾਂ ਉਦੋਂ ਵੀ ਮੁਸ਼ਕਲ 'ਚ। ਸਾਡੇ ਚੁੱਲ੍ਹੇ ਦੇ ਉੱਤੇ ਤਾਂ ਗੰਦ ਜਾ ਰਿਹਾ, ਗੰਦ, ਗੰਦੇ ਲਿਫਾਫੇ ਜਾਂਦੇ ਆ, ਲੋਕਾਂ ਦੀ ਲੈਟਰਿਨ ਜਾਂਦੀ ਆ, ਬਸ ਕੁਛ ਦੱਸ ਹੀ ਨਹੀਂ ਸਕਦੇ।
ਮੌਜੂਦਾ ਐਮਐਲਏ ਆ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਕੋਈ ਗੱਲਬਾਤ ਨਹੀਂ ਸੁਣੀ ਸਾਡੀ ਕਿਸੇ ਨੇ, ਕੋਈ ਅੱਜ ਤੱਕ ਕਿਸੇ ਨੇ ਗੱਲਬਾਤ ਸਾਡੀ ਸੁਣੀ ਨਹੀਂ ਹੈਗੀ। ਬਸ ਅਸੀਂ ਗੱਲ ਜਾ ਆਉਂਦੇ ਹਾਂ, ਮੁੜ ਆਉਂਦੇ ਹਾਂ, ਜਾ ਆਉਂਦੇ ਹਾਂ, ਮੁੜ ਆਉਂਦੇ ਹਾਂ।
ਕੀ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਸਾਡੇ ਛੱਪੜ ਦੀ ਸਫਾਈ ਹੋਣੀ ਚਾਹੀਦੀ ਹੈ, ਇੱਕ ਜਿਹੜਾ ਸਾਡੇ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਹੈ ਉਹ ਖਤਮ ਹੋਣਾ ਚਾਹੀਦਾ ਹੈ।
ਜੇ ਤੁਹਾਡੀ ਮੰਗ ਨਾ ਮੰਨੀ ਗਈ, ਫਿਰ ਅਗਲਾ ਕੋਈ ਸੰਘਰਸ਼ ਕਰੋਗੇ?
ਫਿਰ ਜਿਵੇਂ ਸਾਡਾ ਲੋਟ ਲੱਗਿਆ, ਜਿਵੇਂ ਸਾਡੇ ਆਗੂ ਕਰਨਗੇ, ਅਸੀਂ ਮਗਰ ਆ। ਅਸੀਂ ਸਕੂਲ ਵੀ ਬੰਦ ਕਰਨ ਨੂੰ ਤਿਆਰ ਆ। ਸਕੂਲ ਨੂੰ ਅਸੀਂ ਜਿੰਦੇ ਲਾਵਾਂਗੇ, ਅਸੀਂ ਆਪ ਬੈਠਾਂਗੇ, ਮੈਡਮਾਂ ਨੂੰ ਸਾਡਾ ਕਿਹਾ ਵਾ, ਕਿਉਂਕਿ ਅਸੀਂ ਬੱਚੇ, ਸਾਡੇ ਬੱਚਿਆਂ ਦੇ ਜਦੋਂ ਭਵਿੱਖ ਖਰਾਬ ਹੋਇਆ ਪਿਆ, ਐਦੂ ਤਾਂ ਅਸੀਂ ਐਵੇਂ ਹੀ ਚੰਗੇ ਇਹੋ ਜਿਹੀ ਪੜ੍ਹਾਈ ਨਾਲ ਤਾਂ ਆਪਦੇ ਬੱਚਿਆਂ ਨੂੰ ਅਸੀਂ ਨਮਾ ਧਵਾ ਕੇ ਆਪਦੇ ਘਰੇ ਤਾਂ ਬਹਾਵਾਂਗੇ।
ਆ ਵੀ ਘੱਟੋ ਘੱਟ ਹਸਪਤਾਲਾਂ ਵਿੱਚ ਬਿਮਾਰੀਆਂ ਦਾ ਸਾਹਮਣਾ ਤਾਂ ਨਾ ਕਰਨਾ ਪਊ।
ਨਾ ਕਰਨਾ ਪਊਗਾ। ਵੀ ਬਿਮਾਰੀ ਤੋਂ ਤਾਂ ਸਾਡੇ ਬੱਚੇ ਬਚਣਗੇ ਨਾ, ਜਿਹੜੇ ਗੰਦੇ ਪਾਣੀ ਵੀ ਦੀ ਗਰਮ ਪਾਣੀ ਵੀ 2 ਵਜੇ ਨੂੰ ਲਾ ਲਓ ਹਿਸਾਬ ਵੀ 2 ਵਜੇ ਛੁੱਟੀ ਮਿਲਦੀ ਹੈ ਬੱਚਿਆਂ ਨੂੰ, ਤੇ 2 ਵਜੇ ਦੇ ਨਾਲ ਕਿੰਨਾ ਪਾਣੀ ਗਰਮ ਹੋ ਜਾਂਦਾ।
ਉਹ ਵੀ ਫਿਕਰ ਲੱਗਿਆ ਰਹਿੰਦਾ ਉਹ ਵੀ ਜੋ ਬੱਚੇ ਸਕੂਲ ਗਏ ਆ।
ਫਿਕਰ ਲੱਗਿਆ ਰਹਿੰਦਾ ਵੀਰੇ, ਵੀ ਇਹ ਨਹੀਂ ਹੁੰਦਾਗਾ ਵੀ ਅਸੀਂ ਗੁਆਂਢੀ ਗੁਆਂਢੀ ਦੇ ਘਰੇ ਨਹੀਂ ਜਾ ਸਕਦਾ, ਕੋਈ ਸਬਜ਼ੀ ਵਾਲਾ ਸਾਡੇ ਨਹੀਂ ਆ ਸਕਦਾ, ਦੁੱਧ ਵਾਲਿਆਂ ਨੇ ਦੁੱਧ ਬੰਦ ਕਰ ਛੱਡੇ ਆ, ਆਟਾ ਮਸਾਂ 2000 ਜਣੇ ਜਾਂਦੇ ਆ ਪਿਆ ਕੇ ਲਿਆਉਂਦੇ ਆ, ਦੱਸ ਕੀ ਕਰੀਏ।
ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਹ ਵੀ ਕਹਿੰਦਾ ਹੋਊਗਾ ਵੀ ਗਲੀ ਤੁਹਾਡਾ ਕਿਹੋ ਜਿਹੀ ਆ?
ਰਿਸ਼ਤੇਦਾਰ ਆ ਪਹਿਲਾਂ ਸਾਨੂੰ ਪੁੱਛਦੇ ਆ ਵੀ ਰਿਸ਼ਤੇਦਾਰ ਸਾਨੂੰ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਪਾਣੀ ਸੁੱਕ ਗਿਆ ਤਾਂ ਅਸੀਂ ਆਵਾਂਗੇ, ਨਹੀਂ ਆਉਂਦੇ ਨਹੀਂ।
ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਪਾਣੀ ਤੁਹਾਡੇ ਖੜਾ ਵਾ, ਰਿਸ਼ਤੇਦਾਰ ਆਉਂਦੇ ਫਿਰ ਕੀ ਕਹਿੰਦੇ ਆ?
ਰਿਸ਼ਤੇਦਾਰ ਆਏ ਸੀ ਜੀ, ਸੰਧਾਰਾ ਲੈ ਕੇ ਆਏ ਸੀ ਤੀਆਂ ਦਾ। ਮੈਂ ਮੂਹਰੇ ਸੀਗੀ, ਮੇਰੇ ਨਾਲ ਹੀ ਆਏ ਸੀ, ਚੱਪਲਾਂ ਵਿੱਚ ਰਹਿ ਗਈਆਂ ਭਤੀਜ ਨੂੰ ਦੀਆਂ, ਸੈਂਡਲ ਸੀਗੇ। ਫਿਰ ਦੁਬਾਰਾ ਕੱਢ ਕੇ ਲਿਆਂਦੇ ਜੀ ਜਾ ਕੇ। ਬਾਹਲਾ ਗੰਦਾ ਪਾਣੀ ਜੀ।
ਕੀ ਬੋਲੇ ਵੀ ਤੁਹਾਡਾ ਤਾਂ ਜਿਹੜਾ ਮਹੱਲਾ ਉਹ ਬੜਾ ਖਰਾਬ ਆ?
ਕਹਿੰਦੀ ਭੂਆ ਮੈਂ ਫੇਰ ਨਹੀਂ ਆਉਂਦੀ, ਕਹਿੰਦੀ ਜਿੰਨਾ ਚਿਰ ਪਾਣੀ ਸਾਫ਼ ਨਹੀਂ ਹੁੰਦਾ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ? ਲਗਾਤਾਰ ਸੰਘਰਸ਼ ਕਰ ਰਹੇ ਹੋ, ਸਰਕਾਰਾਂ ਗੱਲਬਾਤ ਨਹੀਂ ਸੁਣਦੀਆਂ, ਵੋਟਾਂ ਵੀ ਪਾਉਂਦੇ ਹੋ।
ਇਹੀ ਤਾਂ ਹੈ ਜੀ, ਸਾਡੇ ਪਾਣੀ ਦਾ ਵੀ ਹੱਲ ਹੋ ਜੇ, ਸਾਫ਼ ਹੋ ਜਾਣ ਗਲੀਆਂ ਨਾਲੀਆਂ, ਸਾਡੇ ਬੱਚੇ ਵਧੀਆ ਸਹੀ ਜਿਵੇਂ ਅਸੀਂ ਤਿਆਰ ਕਰਕੇ ਤੋਰਦੇ ਉਵੇਂ ਸਕੂਲ 'ਚ ਜਾਣ ਤੇ ਉਵੇਂ ਘਰੇ ਆਉਣ।
ਸੋ ਤੁਸੀਂ ਸੁਣ ਹੀ ਲਿਆ, ਇਹ ਫੂਲ ਟਾਊਨ ਦਾ ਮਸਲਾ ਵਾ, ਜਿੱਥੇ ਲਗਾਤਾਰ ਆਗੂਆਂ ਵੱਲੋਂ ਤੇ ਉਸ ਮਹੱਲੇ ਦੇ ਨਿਵਾਸੀਆਂ ਵੱਲੋਂ ਸੰਘਰਸ਼ ਕੀਤਾ ਗਿਆ। ਅੱਜ ਤੀਜੀ ਵਾਰੀ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਇਆ। ਇੱਕ ਤਰ੍ਹਾਂ ਦਾ ਉਹਨਾਂ ਨੇ ਅਲਟੀਮੇਟਮ ਦਿੱਤਾ ਵੀ ਜੇ ਇਸ ਵਾਰੀ ਵੀ ਮਸਲਾ ਨਾ ਹੱਲ ਕੀਤਾ ਤੇ ਤਕੜਾ ਸੰਘਰਸ਼, ਵੱਡਾ ਸੰਘਰਸ਼ ਉਲੀਕਿਆ ਜਾ ਸਕਦਾ। ਪਰ ਨਾਲ ਹੀ ਉਹਨਾਂ ਨੇ ਨਾਰਾਜ਼ਗੀ ਵੀ ਜਤਾਈ ਕਿ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਆ ਪਰ ਉਹ ਮਿਲਦੇ ਨਹੀਂ। ਅੱਜ ਵੀ ਉਹਨਾਂ ਨੇ ਸਮਾਂ ਦਿੱਤਾ, ਹਜੇ ਪਤਾ ਨਹੀਂ ਉਹ ਮਿਲਣਗੇ ਕਿ ਨਹੀਂ ਮਿਲਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਰੇ ਪ੍ਰਸ਼ਾਸਨ ਦੇ ਇਹ ਮਾਮਲਾ ਧਿਆਨ 'ਚ ਆ, ਆਗੂਆਂ ਦੇ ਵੀ ਧਿਆਨ 'ਚ ਆ, ਰਾਜਨੀਤਿਕ ਆਗੂਆਂ ਦੇ, ਪਰ ਇਹਦਾ ਮਸਲਾ ਹੱਲ ਨਹੀਂ ਹੋਇਆ। ਜੇ ਨਾ ਹੱਲ ਹੋਇਆ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।